ਤੇ Punjab ਵਿੱਚ ਸੁਰੱਖਿਆ ਨੂੰ ਲੈ ਕੇ ਇੱਕ ਪਾਸੇ ਡਾਕਟਰ ਪ੍ਰਦਰਸ਼ਨ ਕਰ ਰਹੇ ਨੇ ਤਾਂ ਦੂਜੇ ਪਾਸੇ ਰਾਤ ਸਮੇਂ Living India News ਦੀ ਟੀਮ ਵੱਲੋਂ bathinda ਹਸਪਤਾਲ ਦਾ ਰਿਐਲਿਟੀ ਚੈੱਕ ਕੀਤਾ ਗਿਆ। ਡਿਊਟੀ ਤੇ ਤੈਨਾਤ ਪ੍ਰਾਈਵੇਟ ਸੁਰੱਖਿਆ ਮੁਲਾਜ਼ਮ ਕਿੰਨੇ ਕੁ ਸੁਹਿਰਦ ਨੇ, ਵੇਖੋ ਇਸ ਰਿਪੋਰਟ ਵਿੱਚ।
ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਇੱਕ ਪਾਸੇ ਪੂਰੇ Punjab ਭਰ ਦੇ ਵਿੱਚ ਡਾਕਟਰਾਂ ਦੀ ਹੜਤਾਲ ਚੱਲ ਰਹੀ ਹੈ ਤੇ ਦੂਸਰੇ ਪਾਸੇ ਸਿਹਤ ਵਿਭਾਗ ਦੀ ਤਰਫੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਬਕਾਇਦਾ ਇੱਕ ਬੋਰਡ ਗਠਿਤ ਕੀਤਾ ਗਿਆ ਹੈ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ, ਹਸਪਤਾਲ ਦੀ ਸੁਰੱਖਿਆ ਨੂੰ ਲੈ ਕੇ। ਅਸੀਂ ਇਸ ਵਕਤ bathinda ਦੇ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਪਹਿਲੇ ਅਸੀਂ ਬਾਹਰਲੀ ਤਸਵੀਰਾਂ ਦਿਖਾ ਦਈਏ। ਇਹ ਸਰਕਾਰੀ ਹਸਪਤਾਲ bathinda ਦਾ ਹੈਗਾ, ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਸਰਕਾਰੀ ਹਸਪਤਾਲ ਹੈ ਤੇ ਉਸ ਦੇ ਨਾਲ ਹੀ ਹੈਗੀ ਹੈ, ਪਹਿਲਾਂ ਹੀ ਹੈਗੀ ਇੱਥੇ ਪੁਲਿਸ ਚੌਂਕੀ ਬਣਾ ਰੱਖੀ ਹੈ। ਪਰੰਤੂ ਸਾਨੂੰ ਰਾਤ ਦੇ 9 ਵੱਜ ਚੁੱਕੇ ਹਨ, ਇਸ ਵਕਤ ਸਾਨੂੰ ਨਾ ਹੀ ਬਾਹਰ ਕੋਈ punjab police ਦਾ ਕੋਈ ਮੁਲਾਜ਼ਮ ਇੱਥੇ ਸਾਨੂੰ ਦਿਖਾਈ ਦੇ ਰਿਹਾ ਹੈਗਾ ਤੇ ਨਾ ਹੀ ਸਰਕਾਰੀ ਹਸਪਤਾਲ ਦੇ ਬਾਹਰ ਕੋਈ ਪ੍ਰਾਈਵੇਟ ਸਿਕਿਉਰਿਟੀ ਸਾਨੂੰ ਕੋਈ ਨਜ਼ਰ ਆ ਰਹੀ ਹੈਗੀ ਹੈ। ਰਿਐਲਿਟੀ ਚੈੱਕ ਕਰਾਂਗੇ, ਅਸੀਂ ਹਸਪਤਾਲ ਦੇ ਅੰਦਰ ਚੱਲਦੇ ਹੈਗੇ, ਅਸੀਂ ਅੰਦਰ ਵੀ ਜਾਇਜ਼ਾ ਲਵਾਂਗੇ, ਅੰਦਰ ਜਿਹੜੇ ਹੈਗੇ ਆ ਸੁਰੱਖਿਆ ਦੇ ਕਿਸ ਤਰ੍ਹਾਂ ਬੰਦੋਬਸਤ ਕੀਤੇ ਗਏ ਹੈਗੇ ਨੇ। ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਮਰੀਜ਼ਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਅਸੀਂ ਤਸਵੀਰਾਂ ਨਾਲ ਨਾਲ ਦਿਖਾਈ ਜਾ ਰਹੇ ਹੈਗੇ ਆ। bathinda ਦੇ ਸਰਕਾਰੀ ਹਸਪਤਾਲ ਦੀਆਂ ਇਹ ਤਸਵੀਰਾਂ ਹੈਗੀਆਂ। ਰਾਤ ਦੇ 9 ਵੱਜ ਚੁੱਕੇ ਹੈ। ਸੁਰੱਖਿਆ ਦੀ ਗੱਲ ਕਰੀਏ, ਸੁਰੱਖਿਆ ਦੀ ਅਸੀਂ ਰਿਐਲਿਟੀ ਚੈੱਕ ਕਰ ਰਹੇ ਹੈਗੇ ਆ, ਕਿੰਨੀ ਕੁ ਹਸਪੀਟਲ ਦੀ ਸੁਰੱਖਿਆ ਹੈਗੀ ਹੈ, ਕਿੰਨੇ ਕੁ ਇੱਥੇ punjab police ਦੇ ਮੁਲਾਜ਼ਮ ਤੈਨਾਤ ਕੀਤੇ ਗਏ ਹੈਗੇ ਨੇ, ਕਿੰਨੇ ਕੁ ਇੱਥੇ ਪ੍ਰਾਈਵੇਟ ਸਿਕਿਉਰਿਟੀ ਹੈਗੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੈਗੇ ਹੋ ਹਸਪੀਟਲ ਦੀਆਂ, ਸਰਕਾਰੀ ਹਸਪੀਟਲ ਦੀਆਂ। ਇੱਧਰ ਡਾਕਟਰ ਸਾਹਿਬ ਬੈਠਦੇ ਹੈਗੇ ਨੇ, ਐਮਰਜੈਂਸੀ ਡਾਕਟਰ ਸਾਹਿਬ ਬੈਠਦੇ ਨੇ। ਦੂਜੇ ਪਾਸੇ ਦੇਖ ਸਕਦੇ ਹੋ ਵਾਰਡ ਬਣਿਆ ਹੈਗਾ, ਸਟਾਫ ਨਰਸ ਜਿਹੜੇ ਇੱਥੇ ਬੈਠੇ ਹੈਗੇ ਨੇ। ਪਰੰਤੂ ਹਾਲੇ ਤੱਕ ਸਾਨੂੰ ਕੋਈ ਵੀ ਇੱਥੇ ਪ੍ਰਾਈਵੇਟ ਸਿਕਿਉਰਿਟੀ ਦੀ ਗੱਲ ਕਰੀਏ ਜਾਂ ਕੋਈ punjab police ਦਾ ਮੁਲਾਜ਼ਮ ਦੀ ਗੱਲ ਕਰੀਏ, ਕੋਈ ਸਾਨੂੰ ਇੱਥੇ ਸਾਨੂੰ ਦਿਖਾਈ ਨਹੀਂ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਇਹ ਸਟਾਫ ਨਰਸ ਦਾ ਰੂਮ ਹੈਗਾ। ਇੱਥੇ ਸਟਾਫ ਨਰਸ ਜਿਹੜੀ ਹੈਗੀ ਇੱਥੇ ਬੈਠਦੇ ਹੈਗੇ, ਆਪਣੀ ਡਿਊਟੀ ਤੇ ਹਾਲੇ ਤੈਨਾਤ ਹੈਗੇ ਨੇ, ਡਿਊਟੀ ਆਪਣੀ ਕਰ ਰਹੇ ਹੈਗੇ ਨੇ, ਡਿਊਟੀਆਂ ਲਾ ਵੀ ਰਹੇ ਹੈਗੇ ਨੇ। ਦੂਸਰੇ ਪਾਸੇ ਗੱਲ ਕਰੀਏ, ਅਸੀਂ ਵਾਰਡ ਦੇ ਵਿੱਚ ਚੱਲਦੇ ਹੈਗੇ ਆ। ਇਹ ਵਾਰਡ ਹੈਗਾ, ਇਹਦੇ ਵਿੱਚ ਮਰੀਜ਼ ਜਿਹੜੇ ਹੈਗੇ ਆ ਇੱਥੇ ਇਲਾਜ ਕਰਾਉਣ ਵਾਸਤੇ ਆਉਂਦੇ ਹੈਗੇ ਨੇ, ਦਾਖਲ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਰੀਜ਼ ਆਪਦਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾ ਰਹੇ ਹੈਗੇ ਨੇ। ਸਿਕਿਉਰਿਟੀ ਦੀ ਗੱਲ ਕਰੀਏ, ਸਿਕਿਉਰਿਟੀ ਹਾਲੇ ਸਾਨੂੰ ਵਾਰਡ ਦੇ ਵਿੱਚ ਵੀ ਦਿਖਾਈ ਨਹੀਂ ਦੇ ਰਹੀ। ਹਾਲਾਂਕਿ ਸਟਾਫ ਨਰਸ ਜ਼ਰੂਰ ਇੱਥੇ ਸਾਨੂੰ ਦਿਖਾਈ ਦੇ ਰਿਹਾ ਹੈਗਾ। ਸਟਾਫ ਨਰਸ ਜਿਹੜੇ ਹੈਗੀਆਂ ਇਲਾਜ ਕਰ ਰਹੀਆਂ, ਮਰੀਜ਼ ਨੂੰ ਦੇਖ ਰਹੇ ਹੈਗੇ। ਅਸੀਂ ਹੋਰ ਵੀ ਬਾਹਰ ਵੀ ਚੱਲਦੇ ਹੈਗੇ ਆ, ਬਾਹਰ ਵੀ ਦੇਖਾਂਗੇ ਕਿਸ ਤਰ੍ਹਾਂ ਜਿਹੜਾ ਹੈਗਾ ਸਰਕਾਰੀ ਹਸਪਤਾਲ ਜਿਹੜੀ ਹੈਗੀ ਸਿਕਿਉਰਿਟੀ ਜਿਹੜੀ ਹੈਗੀ ਹੈ, ਕਿਸ ਤਰ੍ਹਾਂ ਇੱਥੇ ਦੇ ਬੰਦੋਬਸਤ ਕੀਤੇ ਗਏ ਹੈਗੇ ਨੇ। Punjab ਸਰਕਾਰ ਦੀ ਤਰਫੋਂ, ਸਿਹਤ ਵਿਭਾਗ ਦੀ ਤਰਫੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈਗਾ ਵੀ ਇੱਕ ਬੋਰਡ ਬਣਾ ਦਿੱਤਾ ਗਿਆ ਹੈਗਾ, ਜਿਸ ਦੇ ਵਿੱਚ ਕਿ ਸਰਕਾਰੀ ਹਸਪਤਾਲ ਦੀ ਸੁਰੱਖਿਆ ਨੂੰ ਲੈ ਕੇ, ਜਿਸ ਦੇ ਵਿੱਚ ਕਿ ਬਕਾਇਦਾ ਬੋਰਡ ਦੇ ਵਿੱਚ ਇੱਕ ਕਮੇਟੀ ਬਣਾਈ ਹੈਗੀ ਹੈ। ਕਮੇਟੀ ਵਿੱਚ ਮੈਂਬਰ ਜਿਹੜੇ ਹੈਗੇ ਐਸਐਸਪੀ ਜ਼ਿਲ੍ਹੇ ਦੇ ਹੋਣਗੇ, ਸਿਵਲ ਸਰਜਨ ਹੋਣਗੇ, ਇਸ ਤੋਂ ਇਲਾਵਾ 6 ਮੈਂਬਰ ਜਿਹੜੇ ਹੈਗੇ ਆ ਉਹ ਵੀ ਮੌਜੂਦ ਹੋਣਗੇ। ਸਾਡੇ ਕੋਲ ਸਿਕਿਉਰਿਟੀ ਗਾਰਡ ਮਿਲ ਚੁੱਕਿਆ ਹੈ। ਵੀਰੇ, ਇੱਕ ਮਿੰਟ, ਸਿਕਿਉਰਿਟੀ ਇੱਕ ਵਾਰ ਦੱਸ ਦਿਓ, ਤੁਸੀਂ ਸਿਕਿਉਰਿਟੀ ਵਾਸਤੇ ਖੜੇ ਹੋ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਿਕਿਉਰਿਟੀ ਗਾਰਡ ਜਿਹੜਾ ਹੈਗਾ ਪ੍ਰਾਈਵੇਟ ਜਿਹੜਾ ਹੈਗਾ, ਉਹ ਵੀ ਕੈਮਰੇ ਅੱਗੋਂ ਭੱਜ ਰਿਹਾ ਹੈਗਾ। ਹਾਲਾਂਕਿ ਇਹਨਾਂ ਨੂੰ ਪੁੱਛ ਰਹੇ ਹੈਗੇ ਆ ਵੀ ਤੁਸੀਂ ਡਿਊਟੀ ਤੇ ਤੈਨਾਤ ਹੈਗੇ ਹੋ, ਇਸ ਬਾਰੇ ਦੱਸ ਦਿਓ, ਪਰ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈਗੇ ਆ ਉਹ ਆਪਦੀ ਡਿਊਟੀ ਤੋਂ ਭੱਜ ਰਹੇ ਹੈਗੇ ਨੇ। ਸਾਨੂੰ ਨਹੀਂ ਪਤਾ ਉਹ ਕਿਉਂ ਡਿਊਟੀ ਤੋਂ ਕਤਰਾ ਰਹੇ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਪ੍ਰਾਈਵੇਟ ਸਿਕਿਉਰਿਟੀ ਹੈਗੀ ਹੈ। ਹਾਲਾਂਕਿ ਵਰਦੀ ਉਹਨਾਂ ਨੇ ਇਸ ਤਰ੍ਹਾਂ ਲੱਗਦੀ ਹੈ ਜਿਸ ਤਰ੍ਹਾਂ Punjab police ਦੇ ਮੁਲਾਜ਼ਮ ਹੋਣ, ਪਰ ਇਹ ਮੁਲਾਜ਼ਮ ਨਹੀਂ ਹੈ, ਪ੍ਰਾਈਵੇਟ ਸਿਕਿਉਰਿਟੀ ਹੈਗੀ ਹੈ। ਸਿਕਿਉਰਿਟੀ ਵਾਲੇ ਤੋਂ ਅਸੀਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਤੁਰੰਤ ਉੱਥੋਂ ਉਹ ਭੱਜ ਗਏ। ਕਿਉਂ ਭੱਜੇ ਹੈ, ਇੱਕ ਜਾਂਚ ਦਾ ਵਿਸ਼ਾ ਹੈਗਾ। ਹਾਲਾਂਕਿ Punjab ਸਰਕਾਰ ਦੀ ਤਰਫੋਂ, ਸਿਹਤ ਵਿਭਾਗ ਦੀ ਤਰਫੋਂ ਦਾਅਵੇ ਜ਼ਰੂਰ ਕੀਤੇ ਜਾ ਰਹੇ ਹੈਗੇ ਆ ਸਰਕਾਰੀ ਹਸਪਤਾਲ ਦੇ ਸੁਰੱਖਿਆ ਨੂੰ ਲੈ ਕੇ। ਆ ਵਾਰਡ ਇੱਕ ਚੈੱਕ ਕਰਾਉਂਦੇ ਆ। ਡਾਕਟਰ ਸਾਹਿਬ ਦੇਖੋ, ਵਾਰਡ ਦੇ ਵਿੱਚ ਮੌਜੂਦ ਹੈਗੇ ਡਾਕਟਰ ਸਾਹਿਬ, ਹਰੇਕ ਮਰੀਜ਼ ਦਾ ਹਾਲ ਚਾਲ ਪੁੱਛ ਰਹੇ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਪਰ ਸਿਕਿਉਰਿਟੀ ਦੀ ਗੱਲ ਕਰੀਏ, ਸਿਕਿਉਰਿਟੀ ਸਾਨੂੰ ਇੱਥੇ ਨਾ ਦੇ ਬਰੋਬਰ ਦਿਖਾਈ ਦਿੱਤੀ ਹੈਗੀ ਹੈ। ਪ੍ਰਾਈਵੇਟ ਸਿਕਿਉਰਿਟੀ ਵਾਲਾ ਇੱਕ ਸਾਨੂੰ ਜ਼ਰੂਰ ਇੱਥੇ ਬੰਦਾ ਦਿਖਾਈ ਦਿੱਤਾ ਸੀ, ਉਹ ਵੀ ਸਾਡੇ ਕੈਮਰੇ ਅੱਗੇ ਬੋਲਣ ਤੋਂ ਤਿਆਰ ਨਹੀਂ, ਇੱਥੋਂ ਚਲਾ ਗਿਆ। ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਆਪਣੀ ਡਿਊਟੀ ਤੇ ਤੈਨਾਤ ਹੈਗੇ ਨੇ। ਡਾਕਟਰ ਸਾਹਿਬ ਤੋਂ ਵੀ ਪੁੱਛਾਂਗੇ, ਕਿਉਂਕਿ ਪੂਰੇ Punjab ਭਰ ਦੇ ਵਿੱਚ ਸਰਕਾਰੀ ਡਾਕਟਰ ਦੀ ਤਰਫੋਂ ਹੜਤਾਲ ਚੱਲ ਰਹੀ ਹੈਗੀ ਹੈ ਤਾਂ ਕਿ Punjab ਸਰਕਾਰ ਤੱਕ ਉਹਨਾਂ ਦੀ ਮੰਗਾਂ ਮੰਨੀਆਂ ਜਾਣ। ਇੱਥੇ ਮਰੀਜ਼ ਵੀ ਹੈਗੇ, ਮਰੀਜ਼ ਦੇ ਰਿਸ਼ਤੇਦਾਰ ਵੀ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਰੀਜ਼ ਹੈਗੇ ਆ, ਮਰੀਜ਼ ਰਿਸ਼ਤੇਦਾਰ ਹੈਗੇ ਆ। ਬਾਈ ਜੀ ਵੀ ਤੁਸੀਂ ਵੀ ਆਏ ਹੈਗੇ, ਤੁਹਾਡੇ ਇੱਥੇ ਮਰੀਜ਼ ਹੈਗੇ ਜੀ?
ਹਾਂਜੀ, ਮੇਰੇ ਪੁੱਤਰ ਦੀ ਲੱਤ ਟੁੱਟੀ ਹੋਈ ਹੈ ਤੇ ਉਹਦਾ ਕਾਲੇ ਪੀਲੀਏ ਦਾ ਮਤਲਬ ਇੱਥੇ ਦਵਾਈ ਮਿਲੇਗੀ ਕੱਲ੍ਹ ਨੂੰ ਸਰ। ਭਾਈ ਰੂਪਾ ਪਿੰਡ ਸਾਡਾ।
ਅੱਛਾ, ਜੇ ਆਪਾਂ ਸਿਕਿਉਰਿਟੀ ਦੀ ਗੱਲ ਕਰੀਏ, ਸੁਰੱਖਿਆ ਦੀ ਗੱਲ ਕਰੀਏ, ਤੁਹਾਨੂੰ ਇੱਥੇ ਕੋਈ ਪੁਲਿਸ ਮੁਲਾਜ਼ਮ, ਕੋਈ ਪ੍ਰਾਈਵੇਟ ਸਿਕਿਉਰਿਟੀ ਦਿਖ ਰਹੀ ਹੈ ਇੱਥੇ ਕੋਈ?
ਹਾਂਜੀ, ਹੁਣ ਜੀ ਇੱਥੇ ਮੁਲਾਜ਼ਮ ਹੈਗੇ ਜੀ, ਆ ਬਾਹਰ ਫਿਰਦੇ ਨੇ ਮੁਲਾਜ਼ਮ ਆ ਡਿਊਟੀ ਤੇ।
ਹਾਂ, ਪੁਲਿਸ ਮੁਲਾਜ਼ਮ ਦਿਖ ਰਿਹਾ ਕੋਈ? ਇੱਥੇ ਹਸਪੀਟਲ ਦੇ ਅੰਦਰ ਤੁਹਾਨੂੰ ਕੋਈ ਪ੍ਰਾਈਵੇਟ ਸਿਕਿਉਰਿਟੀ, ਕੋਈ ਪੁਲਿਸ ਮੁਲਾਜ਼ਮ ਦਿਖਾਈ ਦੇ ਰਿਹਾ?
ਨਾ, ਹੁਣ ਇਸ ਟਾਈਮ ਇੱਥੇ ਤਾਂ ਹੈ ਨਹੀਂ ਜੀ, ਆ ਬਾਹਰ ਵਿਚਾਰੇ ਫਿਰਦੇ ਨੇ ਮੁਲਾਜ਼ਮ ਵਧੀਆ।
ਹੋਣੇ ਅੰਦਰ ਵੀ ਹੋਣੇ ਚਾਹੀਦੇ ਆ।
ਹਾਂ, ਅੰਦਰ ਹੋਣਗੇ, ਇੱਧਰ ਬੱਸ ਰੁਕੇ ਤੇ ਖਾਣ ਗਏ ਹੋਣੇ ਚਾਹ ਪਾਣੀ ਵਿਚਾਰੇ। ਅਸੀਂ ਤਾਂ ਅੱਜ ਹੀ ਆਏ ਸਰ, ਭਾਈ ਰੂਪਾ ਪਿੰਡ ਹੈ।
ਇੱਥੇ ਸਿਸਟਰ ਹੈਗੇ, ਸਿਸਟਰ ਨਾਲ ਵੀ ਗੱਲਬਾਤ ਕਰ ਲਏ ਹੈਗੇ, ਸਿਸਟਰ ਡਿਊਟੀ ਲਾ ਰਹੇ ਹੈਗੇ ਨੇ। ਸਿਸਟਰ, ਸਾਨੂੰ ਪਹਿਲੇ ਦੱਸੋ, ਸਿਕਿਉਰਿਟੀ ਆਪਾਂ ਗੱਲ ਕਰੀਏ, ਕਿਸ ਤਰ੍ਹਾਂ bathinda ਤੁਹਾਡੇ ਸਰਕਾਰੀ ਹਸਪਤਾਲ ਸਿਕਿਉਰਿਟੀ ਹੈਗੀ ਹੈ, ਸੁਰੱਖਿਆ?
ਸਿਕਿਉਰਿਟੀ ਦਾ ਸਰ ਸਾਡੇ ਕੋਲੇ ਇੱਕ ਹੀ ਸਿਕਿਉਰਿਟੀ ਗਾਰਡ ਅਵੇਲੇਬਲ ਹੁੰਦਾ ਹਰੇਕ ਡਿਊਟੀ ਦੇ ਵਿੱਚ। ਮਾਰਨਿੰਗ 'ਚ, ਈਵਨਿੰਗ 'ਚ, ਨਾਈਟ 'ਚ ਅਲੱਗ-ਅਲੱਗ ਡਿਊਟੀਆਂ ਲੱਗਦੀਆਂ। ਹਰੇਕ ਡਿਊਟੀ 'ਚ ਇੱਕ ਸਿਕਿਉਰਿਟੀ ਗਾਰਡ ਹੀ ਅਵੇਲੇਬਲ ਹੁੰਦਾ।
ਜੀ, ਹੋਣੇ ਕਿੰਨੇ ਚਾਹੀਦੇ ਆ?
ਹੁਣ ਇਹ ਤਾਂ ਦੋ ਤਿੰਨ ਸਿਕਿਉਰਿਟੀ ਗਾਰਡ ਤਾਂ ਚਾਹੀਦੇ ਆ। ਵੈਸੇ ਤਾਂ ਦਿੱਕਤ ਤਾਂ ਕਾਫੀ ਹੁੰਦੀ ਹੈ ਸਾਨੂੰ, ਸਟਾਫ ਦੀ ਵੀ ਦਿੱਕਤ ਹੈ, ਠੀਕ ਹੈ, ਸਟਾਫ ਵੀ ਘੱਟ ਹੈ, ਉੱਧਰੋਂ ਡਾਕਟਰਸ ਵੀ ਘੱਟ ਹੈ। ਨਾਈਟ ਦੇ ਵਿੱਚ ਕਾਫੀ ਕਾਫੀ ਪੇਸ਼ੈਂਟ ਆ ਜਾਂਦੇ ਆ, ਜਿਵੇਂ MLC ਕਾਫੀ ਆ ਜਾਂਦੇ ਵਿੱਚ, ਫਿਰ ਨਾਲ ਡਰਿੰਕ ਵੀ ਕੀਤੀ ਹੁੰਦੀ ਹੈ, ਉਹਦੇ ਵਾਸਤੇ ਫਿਰ ਸਿਕਿਉਰਿਟੀ ਗਾਰਡ ਇੱਕ ਤਾਂ ਹੈਂਡਲ ਨਹੀਂ ਕਰ ਸਕਦਾ, ਨਾ ਹੀ ਸਟਾਫ ਹੈਂਡਲ ਕਰ ਸਕਦੀ ਹੈ। ਨਾਈਟ ਦੇ ਵਿੱਚ ਡਾਕਟਰ ਵੀ ਕਈ ਵਾਰੀ ਫੀਮੇਲ ਸਟਾਫ ਹੁੰਦਾ, ਉੱਧਰੋਂ ਅਸੀਂ ਫੀਮੇਲਸ ਹੁੰਦੀਆਂ, ਨਹੀਂ ਹੈਂਡਲ ਹੁੰਦਾ। ਸਿਕਿਉਰਿਟੀ ਗਾਰਡ ਤਾਂ ਹੋਣੀ ਚਾਹੀਦੀ ਹੈ।
ਅਸੀਂ ਹੁਣ ਅੱਜ ਰਿਐਲਿਟੀ ਚੈੱਕ ਕਰ ਰਹੇ ਹਾਂ, 9 ਵਜੇ ਦਾ ਤਕਰੀਬਨ ਟਾਈਮ ਹੈਗਾ, ਸਾਨੂੰ ਇੱਥੇ ਇੱਕ ਵੀ ਕੋਈ Punjab police ਦਾ ਮੁਲਾਜ਼ਮ ਸਰਕਾਰੀ ਹਸਪੀਟਲ ਸਾਨੂੰ ਦਿਖਾਈ ਨਹੀਂ ਦਿੱਤਾ। ਇੱਕ ਪ੍ਰਾਈਵੇਟ ਸਿਕਿਉਰਿਟੀ ਵਾਲਾ ਜ਼ਰੂਰ ਮੁੰਡਾ ਸਾਨੂੰ ਦਿਖਾਈ ਦਿੱਤਾ, ਪਰ ਉਹ ਵੀ ਕੈਮਰੇ ਅੱਗੇ ਬੋਲਿਆ ਨਹੀਂ, ਉਹ ਚੱਲ ਗਿਆ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਵੀ ਜਿਸ ਤਰ੍ਹਾਂ ਆਪਾਂ ਦੇਖਦੇ ਹੈਗੇ ਆ ਵੀ ਸਰਕਾਰੀ ਹਸਪੀਟਲ ਦੇ ਵਿੱਚ ਲੜਾਈ ਝਗੜੇ ਹੁੰਦੇ ਹੈਗੇ ਨੇ ਕਾਫੀ, ਜ਼ਿਆਦਾ ਸਟਾਫ ਨਰਸ ਤੁਹਾਡੇ ਤੇ ਵੀ ਗੱਲਬਾਤ ਆ ਜਾਂਦੀ ਹੈ, ਡਾਕਟਰ ਸਾਹਿਬ ਤੇ ਵੀ ਗੱਲਬਾਤ ਆ ਜਾਂਦੀ ਹੈ, ਤੇ ਉਸ ਨੂੰ ਦੇਖਦੇ ਵੀ ਸੁਰੱਖਿਆ ਦੇ ਕੜੇ ਬੰਦੋਬਸਤ ਹੋਣੇ, ਹਾਲਾਂਕਿ ਤੁਹਾਡੇ ਨਾਲ ਚੌਂਕੀ ਵੀ ਹੈਗੀ ਹੈ, ਪੁਲਿਸ ਮੁਲਾਜ਼ਮ ਹੋਣਾ ਮੌਜੂਦ ਹੋਣਾ ਜ਼ਰੂਰੀ ਹੈ ਚਾਹੀਦਾ ਇੱਥੇ।
ਹਾਂਜੀ। ਹਾਂਜੀ, ਵੈਸੇ ਆਉਂਦੇ ਆ ਚੌਂਕੀ ਵਾਲੇ ਤਾਂ ਹੈਲਪ ਕਰਦੇ ਆ, ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ ਨਾਲ ਦੀ ਨਾਲ ਆ ਕੇ ਸਾਡਾ ਸਾਥ ਦਿੰਦੇ ਆ, ਪਰ ਸਿਕਿਉਰਿਟੀ ਗਾਰਡ ਤਾਂ ਕਮੀ ਤਾਂ ਹੈਗੀ ਹੈ ਇਹਨਾਂ ਦੀ, ਕਮੀ ਹੈਗੀ ਹੈ।
ਕਮੀ ਹੈਗੀ ਹੈ। ਅੱਛਾ, ਇੱਕ ਹੁਣ ਸਿਹਤ ਵਿਭਾਗ ਦੀ ਤਰਫੋਂ ਡਾਇਰੈਕਟਰ ਦੇ ਸਾਹਿਬ ਦੇ ਤਰਫੋਂ ਇੱਕ ਲੈਟਰ ਜਾਰੀ ਕੀਤਾ ਹੈ, ਚਾਹੇ ਉਹ ਸਿਵਲ ਸਰਜਨ ਜੇ ਹੈਗੇ ਨੇ, ਚਾਹੇ ਉਹ ਡਿਪਟੀ ਕਮਿਸ਼ਨਰ ਹੈਗੇ ਆ, ਉਹ 'ਚ ਇੱਕ ਬੋਰਡ ਬਣਾ ਰੱਖਿਆ ਵੀ ਬੋਰਡ ਬਣਾਇਆ ਹੈ ਸੁਰੱਖਿਆ ਨੂੰ ਲੈ ਕੇ ਵੀ ਸਰਕਾਰੀ ਹਸਪੀਟਲ ਵਿੱਚ ਚਾਹੇ ਸਟਾਫ ਨਰਸ ਚਾਹੇ ਡਾਕਟਰ ਹੈਗਾ, ਇੰਨੀ ਸੁਰੱਖਿਆ ਯਕੀਨੀ ਬਣਾਈ ਜਾਵੇ। ਤੁਸੀਂ ਕੀ ਮੰਨਦੇ ਹੋ, ਇਸ ਤੇ ਅਮਲ ਹੋਵੇਗਾ? ਕਿਉਂਕਿ ਹੁਣ ਮੈਨੂੰ ਤਾਂ ਨਹੀਂ ਲੱਗ ਰਿਹਾ ਹੁਣ ਇਸ ਵਕਤ ਅਮਲ ਹੋ ਰਿਹਾ।
ਆਪਾਂ ਦੇਖ ਰਹੇ ਹਾਂ ਪਿਛਲੇ ਥੋੜ੍ਹੇ ਦਿਨ ਪਹਿਲਾਂ ਕਲਕੱਤੇ 'ਚ ਜਿਹੜੀ ਘਟਨਾ ਹੋਈ ਆ, ਉਹਨੂੰ ਦੇਖ ਕੇ ਸਾਰੇ ਮੰਗ ਤਾਂ ਇਹੀ ਕਰ ਰਹੇ ਆ Punjab ਸਰਕਾਰ ਤੋਂ ਵੀ ਇੱਥੇ ਵੀ ਸਾਨੂੰ ਵੀ ਸੁਰੱਖਿਆ ਦੀ ਹੋਣੀ ਚਾਹੀਦੀ ਹੈ, ਪਰ ਲੱਗਦਾ ਨਹੀਂ ਵੀ Punjab ਸਰਕਾਰ ਕੁਛ ਕਰੂਗੀ ਇਹਦੇ 'ਚ।
ਜੀ, ਤੁਹਾਨੂੰ ਲੱਗਦਾ, ਤੁਹਾਨੂੰ ਡਰ ਤਾਂ ਲੱਗਦਾ ਉੱਥੇ ਡਿਊਟੀ ਤੇ ਆਉਂਦੇ ਹੋ ਵੀ ਸਾਡੇ ਨਾਲ ਵੀ?
ਡਰ ਤਾਂ ਲੱਗਦਾ ਹੀ ਹੈ ਹੁਣ, ਜਦੋਂ ਇੰਨੇ ਇੰਨੇ ਪੇਸ਼ੈਂਟ ਆ ਜਾਂਦੇ ਆ, ਆਪ ਤੋਂ ਵੀ ਨਹੀਂ ਹੈਂਡਲ ਹੁੰਦੇ ਹਨਾ, ਇੱਕ ਸਟਾਫ ਕੀ ਕਰ ਸਕਦਾ? ਇੱਕ ਸਾਡਾ ਰਿਟਨ ਦੇ ਸਟਾਫ, ਹੁਣ ਨਾਈਟ ਦੇ ਵਿੱਚ ਦੋ ਸਟਾਫ ਦੀ ਡਿਊਟੀ ਹੁੰਦੀ ਹੈ, ਇੱਕ ਮਾਈਨਰ ਸੰਭਾਲਦਾ, ਇੱਕ ਰਿਟਨ ਸੰਭਾਲਦਾ। ਕਈ ਵਾਰੀ ਮਾਈਨਰ 'ਚ ਹੁਣ 10-10 ਪੇਸ਼ੈਂਟ ਇਕੱਠੇ ਆ ਗਏ, ਫਿਰ ਮਾਈਨਰ 'ਚ ਵੀ ਨਹੀਂ ਇੱਕ ਹੈਂਡਲ ਕਰ ਸਕਦਾ, ਨਾ ਹੀ ਸਿਕਿਉਰਿਟੀ ਗਾਰਡ ਇੱਕ ਹੈਂਡਲ ਕਰ ਸਕਦਾ, ਨਾ ਹੀ ਸਟਾਫ। ਇਸ ਲਈ ਘਾਟ ਤਾਂ ਸਟਾਫ ਦੀ ਵੀ ਹੈਗੀ ਹੈ, ਸਿਕਿਉਰਿਟੀ ਗਾਰਡ ਦੀ ਵੀ ਤੇ ਡਾਕਟਰ ਦੀ ਤਾਂ ਹੈਗੀ ਹੀ ਹੈਗੀ ਹੈ।
ਸਿਕਿਉਰਿਟੀ ਗਾਰਡ ਦੀ ਆਪਾਂ ਗੱਲ ਕਰੀਏ ਜਾਂ Punjab police ਦੀ ਗੱਲ ਕਰੀਏ, ਸਿਕਿਉਰਿਟੀ ਗਾਰਡ ਕਿੰਨੀ ਘਾਟ ਤੁਹਾਨੂੰ ਮਹਿਸੂਸ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਆਪਣੇ ਆਪ ਨੂੰ ਸੁਰੱਖਿਆ।
ਹਾਂਜੀ, ਹਾਂ, ਫੇਰ ਹੀ ਸੁਰੱਖਿਅਤ ਕਰ ਸਕਦੇ, ਫੇਰ ਹੀ ਅਸੀਂ ਬੇਫਿਕਰ ਹੋ ਕੇ ਕੰਮ ਵੀ ਕਰ ਸਕਦੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਟਾਫ ਨਰਸ ਦਾ ਵੀ ਕਹਿਣਾ ਹੈਗਾ bathinda ਸਰਕਾਰੀ ਹਸਪਤਾਲ ਵਿੱਚ ਸਿਕਿਉਰਿਟੀ ਦੀ ਗੱਲ ਕਰੀਏ ਬਹੁਤ ਜ਼ਿਆਦਾ ਘੱਟ ਹੈਗੀ ਹੈ ਤੇ ਸਿਕਿਉਰਿਟੀ ਵਧਣੀ ਚਾਹੀਦੀ ਹੈ, ਕਿਉਂਕਿ ਕਦੋਂ ਵੀ ਕੋਈ ਵੀ ਘਟਨਾ ਹੋ ਸਕਦੀ ਹੈ। ਤੇ ਇੱਕ ਹੋਰ ਸਿਕਿਉਰਿਟੀ ਗਾਰਡ ਸਾਡੇ ਕੋਲੇ ਆ ਗਿਆ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਇੱਕ ਸਿਕਿਉਰਿਟੀ ਗਾਰਡ ਇੱਥੋਂ ਕੈਮਰੇ ਅੱਗੇ ਵੱਲੋਂ ਤੋਂ ਕਤਰਾ ਰਹੇ ਸੀ। ਹਾਂਜੀ ਸਰ, ਉਹਨਾਂ ਦਾ ਨਾਮ ਦੱਸੋ ਜੀ।
ਮੇਰਾ ਨਾਮ ਗੁਰਵੰਤ ਸਿੰਘ ਹੈ ਜੀ।
ਹਾਂਜੀ, ਕਿੱਥੇ ਤੁਸੀਂ ਤੈਨਾਤ ਹੈਗੇ?
ਮੈਂ ਇੱਥੇ ਐਮਰਜੈਂਸੀ 'ਚ ਡਿਊਟੀ ਕਰਦਾ ਜੀ।
ਕਿਹੜੀ ਕੰਪਨੀ ਕਨੀ?
ਪੈਸਕੋ ਦੀ।
ਪੈਸਕੋ। ਅੱਛਾ, ਕਿੰਨੇ ਤੁਸੀਂ ਸਿਕਿਉਰਿਟੀ ਗਾਰਡ ਇੱਥੇ ਤੈਨਾਤ ਹੈਗੇ?
ਹੁਣ ਅਸੀਂ ਦੋ ਜਣੇ, ਇੱਕ ਉੱਪਰ ਦੀ ਡਿਊਟੀ ਹੈ, ਇੱਕ ਦੀ ਇੱਕ ਦੀ।
ਥੱਲੇ ਹੈਗੇ। ਅੱਛਾ, ਇੱਕ ਲੜਕਾ ਸੀ ਤੁਹਾਡੇ ਸਿਕਿਉਰਿਟੀ ਵਾਲਾ ਹੀ ਹੈਗਾ, ਅਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਪਰ ਉਹ ਕੈਮਰੇ ਅੱਗੇ ਬੋਲਿਆ ਨਹੀਂ, ਉਹ ਚੱਲ ਗਿਆ ਜੀ।
ਉਹ ਤਾਂ ਮੈਨੂੰ ਤਾਂ ਪਤਾ ਨਹੀਂ।
ਅੱਛਾ, ਤੁਸੀਂ ਕੀ ਮੰਨਦੇ ਹੋ, ਜਿਸ ਤਰ੍ਹਾਂ ਤੁਸੀਂ ਇੱਥੇ ਤੈਨਾਤ ਹੈਗੇ ਹੋ, ਨਾਲ ਪੁਲਿਸ ਚੌਂਕੀ ਬਣੀ ਹੈਗੀ ਆ, ਪਰ ਪੁਲਿਸ ਮੁਲਾਜ਼ਮ ਦਾ ਕੋਈ ਅਧਿਕਾਰੀ ਜਾਂ ਮੁਲਾਜ਼ਮ ਇੱਥੇ ਕੋਈ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ?
ਉਹ ਤਾਂ ਉੱਧਰ ਗਏ ਆ, ਨਸ਼ਾ ਛੁਡਾਊ 'ਚ ਲੜਾਈ ਹੋਈ ਹੈ।
ਕਿੱਧਰ ਜੀ?
ਉਹ ਨਸ਼ਾ ਛੁਡਾਊ 'ਚ ਉੱਥੇ ਗਏ ਹੋਏ ਆ ਸਾਰੇ।
ਅੱਛਾ, ਉਧਰ ਗਏ।
ਹਾਂ।
ਅੱਛਾ, ਇੱਕ ਸਰਕਾਰ ਦੀ ਤਰਫੋਂ, ਇੱਕ ਸਿਹਤ ਵਿਭਾਗ ਦੀ ਤਰਫੋਂ ਇੱਕ ਲੈਟਰ ਕੱਢਿਆ ਗਿਆ ਡਾਇਰੈਕਟਰ ਸਾਹਿਬ ਦੀ ਤਰਫੋਂ ਵੀ ਯਕੀਨੀ।